ਸਮੇਂ 'ਚ ਡੈੱਡ ਬੋਡੀ ਕਬਜ਼ੇ ਦੇ ਵਿੱਚ
ਭੇਜ ਸਿੰਘ।
ਕਿਹੜਾ ਪਿੰਡ ਹੈ?
ਰਾਸਾਂ ਹੀ।
ਕੀ ਗੱਲ ਕੀ ਹੋਈ ਹੈ ਭਾਜੀ?
ਭਾਈ, ਰਾਤੀ ਸਾਡੀ ਗੱਲ ਹੋਈ, ਫੋਨ ਕੀਤਾ ਇਹਨਾਂ ਨੂੰ, ਝਗੜਾ ਹੋਇਆ ਸੀ। ਕਹਿੰਦੇ ਵੀ ਧਰਨਾ ਵੇਖਣਾ ਵਾ ਤੇ ਅੱਡੇ ਤੇ ਆ ਜਾਓ, ਤੇ ਆਪਾਂ ਅੱਡੇ ਤੇ ਗਏ ਨਹੀਂ, ਮੇਰਾ ਭਰਾ ਸ਼ਹੀਦਾਂ ਸਾਹਿਬ ਚਲ ਗਿਆ। ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ 50 60 ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਵੀ ਆਓ ਹੁਣ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਊ ਤੇ ਸਾਜਨ, ਫਰੋਜ਼ ਤੇ ਸਹਿਲ ਢਿੱਲੀ ਆ ਤੇ ਸ਼ਮੀ ਆ, ਸੋਢੀ ਆ।
ਕੀ ਹੁਣ ਕੀ ਕੀਤਾ ਇਹਨਾਂ ਨੇ?
ਸ਼ਾਮੂ।
ਹੁਣ ਕੀ ਕੀਤਾ ਇਹਨਾਂ ਨੇ?
ਇਹਨਾਂ ਆ ਕੇ ਸਾਡੇ ਘਰੇ ਆ ਕੇ, ਭਾਬੀ ਸਾਡੀ ਇਕੱਲੀ ਸੀ, ਇਹਨਾਂ ਆ ਕੇ ਗੋਲੀਆਂ ਚਲਾਈਆਂ ਵਾ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਮਾਰੀਆਂ ਨੇ।
ਤੇ ਮੌਤ ਹੋ ਗਈ ਇਹਨਾਂ ਦੀ?
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕੀ ਨਾਂ ਤੁਹਾਡਾ?
ਮੇਰੀ ਨੌ ਰਾਣੀ ਹਰਭਜਨ ਸਿੰਘ, ਸੰਧਿਆ ਨਾਥ ਕਹਿੰਦੇ।
ਤੇ ਕੀ ਗੱਲ ਕੀ ਹੋਈ ਹੈ ਜੀ?
ਪਤਾ ਨਹੀਂ, ਇਹਨਾਂ ਮੁੰਡਿਆਂ ਨੇ ਕਿਤੇ ਰਾਤ ਆ ਲੜਾਈ ਝਗੜਾ ਆ ਤੇ ਦਿਨੇ ਉਹਨਾਂ ਮੁੰਡਿਆਂ ਨੇ ਆ ਕੇ ਗੋਲੀਆਂ ਮਾਰਤੀਆਂ ਇੱਥੇ ਘਰੇ ਖੁੱਲੀ ਘਰ ਕੱਲੀ ਤੇ ਗੱਲ ਕੋਈ ਨਹੀਂ ਜੀ।
ਕਿੰਨੇ ਬੱਚੇ ਕਿੰਨੇ ਸੀ ਇਹਨਾਂ ਦੇ?
ਇਹਨਾਂ ਦੇ ਕੁੜੀ ਦੇ ਦੋ ਬੱਚੇ ਆ, ਕੁੜੀ ਮੁੰਡਾ ਛੋਟਾ ਜਿਹਾ ਬੱਚਾ ਹੈ।
ਕੀ ਮੰਗ ਕਰਦੇ ਜੋ?
ਹਾਂਜੀ।
ਮੰਗ ਕੀ ਕਰਦੇ ਜੋ?
ਮੰਗ ਆਈਆਂ ਨੇ ਮਾਰੇ ਇਹਨਾਂ ਨੂੰ ਸਜ਼ਾ ਇਹੋ ਜਿਹੀ ਮਿਲੇ ਵੀ ਸਖਤ ਤੋਂ ਸਖਤ ਚਾਹੀਦੀ ਸਜ਼ਾ, ਵੀ ਇਹਨਾਂ ਨੂੰ ਗਾਂਹ ਕਿਤੇ ਕਿਤੇ ਗਾਂਹ ਨਾ ਧੱਕੇ ਨਾ ਕਰਨ।
ਠੀਕ ਹੈ।
ਸਤਵੰਤ ਸਿੰਘ ਨਾਂ ਜੀ ਮੇਰਾ।
ਸਤਵੰਤ ਜੀ, ਕਿਹੜੀ ਜਗ੍ਹਾ ਤੇ ਕਿਹੜੀ ਘਟਨਾ ਹੋਈ ਹੈ?
ਇਹ ਰਾਇਲ ਸਿਟੀ ਖੜੇ ਆ ਜੀ ਅਸੀਂ, ਰਾਜਸਥਾਨ ਸੀ, ਤੇ ਇੱਥੇ ਇੱਕ ਪੌਣੇ ਇੱਕ ਵਜੇ ਦਾ ਪਤਾ ਲੱਗਾ ਵਾ ਕਿ ਆਪਣਾ ਦੋ ਤਿੰਨ ਵਿਅਕਤੀ ਜਿਹੜੇ ਆ ਇਹਨੇ ਗੋਲੀਆਂ ਮਾਰ ਗਏ ਆ ਲੇਡੀਜ਼ ਨੂੰ। ਹਾਂ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਤੇ ਦੋ ਗੋਲੀਆਂ ਲੱਗੀਆਂ ਜੀ।
ਇਹ ਕੀ ਇਹਦੀ ਦੁਸ਼ਮਣੀ ਸੀ ਕੋਈ ਜਾਂ ਕਿਸੇ ਹੋਰ ਦੀ?
ਇਹ ਇਸ ਗੱਲ ਦਾ ਅਜੇ ਪੱਕਾ ਪਤਾ ਨਹੀਂ ਲੱਗਾ ਜੀ ਕੋਈ।
ਕੋਈ ਸੀਸੀਟੀਵੀ ਆਈ ਸਾਹਮਣੇ?
ਨਹੀਂ, ਅਜੇ ਮਿਲਿਆ ਨਹੀਂ ਕੋਈ।
ਕਦੋਂ ਤੱਕ ਉਮੀਦ ਰੱਖਣ ਪਰਿਵਾਰ ਦੇ ਮੈਂਬਰ?
ਬਸ ਵੱਖ ਵੱਖ ਪੁਲਿਸ ਪਾਰਟੀ ਜਿਹੜੀਆਂ ਵਾ ਉਹ ਰੇਡ ਕਰ ਰਹੀਆਂ ਵਾ ਅਫਸਰ ਤੇ ਜਦੋਂ ਵੀ ਆਪਣਾ ਇਨਵੈਸਟੀਗੇਸ਼ਨ ਕਰ ਰਹੇ ਅਫਸਰ, ਮੁੱਖ ਅਫਸਰ ਸਾਹਿਬ ਥਾਣਾ ਰਾਜਸਥਾਨ ਸੀ ਤੇ ਅਜੇਪਾਲ ਜੀ। ਤੇ
ਕਿੰਨੇ ਸਰ ਲੋਕ ਕਿੰਨੇ ਐਂਟਰ ਹੁੰਦੇ ਆ ਘਰ ਦੇ ਅੰਦਰ, ਕਿੰਨੇ ਵਾਰਦਾਤ ਨੂੰ ਅੰਜਾਮ ਕੀਤਾ ਗਿਆ, ਕੁਝ ਪਤਾ?
ਦੋ ਤਿੰਨ ਜਾਣੇ ਦੱਸਦੇ ਆ ਜੀ, ਇੰਨਾ ਪਤਾ ਲੱਗਾ ਜੋ।
ਅੱਛਾ, ਇਹ ਪਰਿਵਾਰ ਕਹਿੰਦਾ ਸਾਡੀ ਪਹਿਲੇ ਵੀ ਦੁਸ਼ਮਣੀ ਹੈਗੀ ਸੀ, ਬਾਰ-ਬਾਰ ਆਪਾਂ ਕੰਪਲੇਂਟਾਂ ਦਿੱਤੀਆਂ ਸੀ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਇਹਦੇ ਬਾਰੇ ਹੁਣ ਪਰਿਵਾਰ ਦੱਸ ਸਕਦਾ ਚਾਹੇ ਸਾਡੇ ਮੁੱਖ ਅਫਸਰ ਵੱਡੇ ਦੱਸ ਸਕਦੇ ਜੀ।
ਸਰ, ਪਹਿਲੇ ਵੀ ਕਹਿੰਦੇ ਅਪਰਾਧਿਕ ਮਾਮਲੇ ਦਰਜ ਸੀ ਉਹਨਾਂ ਦੇ ਖਿਲਾਫ?
ਵੱਖ ਵੱਖ ਬਾਹਰ ਥਾਣਿਆਂ 'ਚ ਹੋਣਗੇ ਜੀ, ਹਾਂਜੀ।
ਹੁਣ ਪੁਲਿਸ ਵੱਲੋਂ ਸਰ ਟੀਮਾਂ ਲਾ ਦਿੱਤੀਆਂ ਗਈਆਂ?
ਹਾਂਜੀ, ਵੱਖ ਵੱਖ ਫੜਨ ਵਾਸਤੇ ਟੀਮਾਂ ਲਾ ਦਿੱਤੀਆਂ।